ਦੋਸਤੋ, ਅੱਜ ਦਸ ਮਈ ਦੋ ਹਜ਼ਾਰ ਚੌਵੀ ਦਾ ਦਿਨ ਹੈ ਤੇ ਕੱਲ੍ਹ ਨੌਂ ਮਈ ਦੋ ਹਜ਼ਾਰ ਚੌਵੀ ਨੂੰ ਆਪਣੇ ਐਡਵੋਕੇਟ ਰਾਹੀਂ ਭਾਈ ਅੰਮ੍ਰਿਤਪਾਲ ਸਿੰਘ ਜੀਆਂ ਨੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਪਣੇ ਕਾਗਜ਼ ਫਾਈਲ ਕਰਤੇ, ਮਤਲਬ ਕਾਗਜ਼ ਭਰਤੇ। ਅੱਜ ਇਲੈਕਸ਼ਨ ਕਮਿਸ਼ਨ ਨੇ ਆਪਣੀ ਵੈਬਸਾਈਟ ਤੇ ਉਹ ਕਾਗਜ਼ਾਂ ਨੂੰ, ਉਹਨਾਂ ਦੇ ਜਿਹੜੇ ਚੋਣ ਪੱਤਰ ਹੈ, ਉਹਨਾਂ ਨੇ ਦਾਖਲ ਕੀਤਾ ਹੈ, ਤਾਂ ਉਹਨਾਂ ਨੂੰ ਅਪਲੋਡ ਕੀਤਾ ਹੋਇਆ ਹੈ ਅਫੀਸ਼ੀਅਲੀ, ਮਤਲਬ ਉਹਨਾਂ ਦੇ ਕਾਗਜ਼ ਭਰੇ ਗਏ। ਹੁਣ ਖਡੂਰ ਸਾਹਿਬ ਵਾਲਿਓ, ਪਹਿਲਾਂ ਤੁਹਾਡੇ ਸਿਰ ਤੇ ਬਹੁਤ ਵੱਡਾ ਪੰਥ ਦਾ ਉਲਾਂਭਾ ਹੈ ਕਿ ਜਿਹੜੇ ਭਾਈ ਜਸਵੰਤ ਸਿੰਘ ਖਾਲੜਾ ਜੀ ਫੌਰਨ ਚੋਂ ਆ ਕੇ, ਜਿਵੇਂ ਦੁਬਈ ਤੋਂ ਭਾਈ ਅੰਮ੍ਰਿਤਪਾਲ ਸਿੰਘ ਆਏ, ਉਵੇਂ ਫੌਰਨ ਚੋਂ ਆ ਕੇ ਲਾਵਾਰਸ ਲਾਸ਼ਾਂ ਨੂੰ ਲੱਭਦੇ ਲੱਭਦੇ ਭਾਈ ਖਾਲੜਾ ਸਾਹਿਬ ਆਪ ਇੱਕ ਲਾਵਾਰਸ ਲਾਸ਼ ਬਣ ਗਏ, ਜਿਨ੍ਹਾਂ ਦਾ ਅੱਜ ਤੱਕ ਨਹੀਂ ਪਤਾ ਲੱਗਿਆ ਕਿ ਕੇ ਪੀ ਐਸ ਗਿੱਲ ਵਰਗੇ ਬੁੱਚੜ, ਬੇਅੰਤ ਸਿੰਘ ਵਰਗੇ ਬੁੱਚੜਾਂ ਨੇ ਅਤੇ ਇਜ਼ਹਾਰ ਆਲਮ ਵਰਗਿਆਂ ਨੇ, ਸੁਮੇਧ ਸੈਣੀ ਵਰਗਿਆਂ ਨੇ ਉਹਨਾਂ ਨੂੰ ਪਤਾ ਨਹੀਂ ਕਿੱਥੇ ਖਪਾਤਾ। ਉਹਨਾਂ ਦੀ ਵਾਈਫ ਬੀਬਾ ਜੀ ਜਦੋਂ ਦੋ ਹਜ਼ਾਰ ਉੱਨੀ 'ਚ ਚੋਣ ਲੜੀ, ਪਰ ਤੁਸੀਂ ਖਡੂਰ ਸਾਹਿਬ ਵਾਲੇ ਉਹਨਾਂ ਨੂੰ ਹਰਾਤਾ। ਆਪਾਂ ਤਾਂ ਵੋਟ ਹਰ ਪੰਜ ਸਾਲ ਬਾਅਦ ਕੀ ਦੋ ਸਾਲ ਬਾਅਦ ਪਾਉਣੀ ਹੁੰਦੀ ਹੈ। ਵਿਧਾਨ ਸਭਾ ਆ ਗਈ, ਲੋਕ ਸਭਾ ਆ ਗਈ, ਲੋਕ ਸਭਾ ਗਈ, ਵਿਧਾਨ ਸਭਾ ਆ ਗਈ। ਇੱਕ ਤੁਸੀਂ ਬਟਨ ਨੱਪ ਕੇ ਯਾਰ ਪੰਥ ਦਾ ਉਲਾਂਭਾ ਨਹੀਂ ਲਾਹ ਸਕੇ। ਜਿਹੜੇ ਵਿਰਸਾ ਸਿੰਘ ਵਲਟੋਹਾ ਵਰਗੇ ਬੋਲਦੇ ਆ, ਉਹਨਾਂ ਨੂੰ ਪੁੱਛਣ ਵਾਲਾ ਹੋਵੇ, ਤੁਹਾਡੇ ਘਰੇ ਉਹ ਕਿਹੜੀ ਗੱਡੀ ਹੈ ਜਿਹੜੀ ਤੁਹਾਡੇ ਘਰੇ ਫੋਰਚੂਨਰ, ਇਨੋਵਾ, ਕਰੇਟਾ, ਅੰਡੈਵਰ ਵਰਗੀਆਂ ਵੱਡੀਆਂ ਵੱਡੀਆਂ ਜਹਾਜ਼ਾਂ ਵਰਗੀਆਂ ਪੰਜਾਹ ਪੰਜਾਹ ਲੱਖ ਦੀਆਂ ਗੱਡੀਆਂ ਕਿੱਥੋਂ ਆਈਆਂ? ਜਦ ਕਿ ਵਿਰਸਾ ਸਿੰਘ ਵਲਟੋਹਾ ਦੇ ਭਰਾਵਾਂ ਦਾ ਉਹ ਹਾਲ ਹੈ ਜਿਹੜੇ ਅੱਜ ਤੱਕ, ਜਿਵੇਂ ਭਾਈ ਸਾਹਿਬ ਕਹਿੰਦੇ ਹੁੰਦੇ ਆ, ਖੋਤੀਆਂ ਤੇ ਪੱਠੇ ਲੈ ਕੇ ਆਉਂਦੇ ਆ, ਸਾਈਕਲਾਂ ਤੇ ਮੋਟਰਸਾਈਕਲਾਂ ਤੇ ਚੱਲਦੇ ਆ। ਪਰ ਇਹ ਵਿਰਸਾ ਸਿੰਘ ਵਲਟੋਹਾ ਵਰਗੀਆਂ ਲੀਰਾਂ ਜਿਹੜੀਆਂ ਕਹਿੰਦੀਆਂ ਅਸੀਂ ਪੰਥਕ ਹੈ, ਕਿਉਂਕਿ ਉੱਪਰੋਂ ਸੈਟਿੰਗ ਕਰਕੇ ਜੇਲ੍ਹਾਂ 'ਚੋਂ ਇਹ ਬੰਦੇ ਬਾਹਰ ਆ ਗਏ। ਲੋਕ ਉਹਨਾਂ ਸਮਿਆਂ 'ਚ ਡਰਦੇ ਸੀ, ਉਹਨਾਂ ਨੂੰ ਡਰਾ ਧਮਕਾ ਕੇ ਉਹਨਾਂ ਤੋਂ ਪੈਸੇ ਲੈਂਦੇ ਰਹੇ ਤੇ ਅੱਜ ਵੱਡੇ ਪੰਥਕ ਬਣੇ ਬੈਠੇ ਐ। ਸੋ ਮਿੱਤਰੋ, ਆਪਾਂ ਗੱਲ ਉਸ ਤੇ ਆਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਜੀਆਂ ਨੇ ਕਾਗਜ਼ ਫਾਈਲ ਕਰਤੇ, ਹੁਣ ਤੁਹਾਡੇ ਵੱਸ ਹੈ। ਜਿਵੇਂ ਉੱਨੀ ਸੌ ਉਨਾਨਵੇਂ ਦੇ ਵਿੱਚ, ਉੱਨੀ ਸੌ ਇਕਾਨਵੇਂ ਦੇ ਵਿੱਚ ਸੇਵਾ ਸਿੰਘ ਤਰਮਾਲਾ ਸਾਹਿਬ ਵਰਗੇ ਬਾਹਰ ਆ ਗਏ ਤਿਹਾੜ ਜੇਲ੍ਹ ਚੋਂ, ਸਿਮਰਨਜੀਤ ਸਿੰਘ ਮਾਨ ਵਰਗੇ ਬਾਹਰ ਆ ਗਏ, ਉਵੇਂ ਇੱਕ ਨੌਜਵਾਨ ਜਿਹੜਾ ਦੁਬਈ ਚੋਂ ਤੁਹਾਡੇ ਦਰਦ ਨੂੰ ਸਮਝਦਾ ਹੋਇਆ ਆਇਆ, ਤੇ ਉਹਦੀ ਜ਼ਿੰਦਗੀ ਤੇ ਉਹਨਾਂ ਦੇ ਨਾਲ ਜਿਹੜੇ ਬੰਦ ਸਿੰਘ ਹੈ ਐਨ ਐਸ ਏ ਅਧੀਨ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਉਹਨਾਂ ਦੀ ਜ਼ਿੰਦਗੀ ਤੁਹਾਡੇ ਹੱਥ ਹੈ। ਤੇ ਪੰਥ ਦਾ ਮਿਹਣਾ ਨਾ ਲੈ ਲੈ ਲਿਓ। ਫਿਰ ਵੀ ਖਡੂਰ ਸਾਹਿਬ ਵਾਲਿਓ, ਤੁਸੀਂ ਵੱਧ ਤੋਂ ਵੱਧ ਵੋਟਾਂ ਨਾਲ ਕੁਲਬੀਰ ਜੀਰੇ ਵਰਗਿਆਂ ਨੂੰ ਹਰਾ ਕੇ, ਇੱਕ ਉੱਥੇ ਆਹ ਫਿਰਦਾ ਟਰਾਂਸਪੋਰਟ ਮੰਤਰੀ ਭੁੱਲਰ, ਇਹਨਾਂ ਨੂੰ ਲੀਰਾਂ ਨੂੰ ਸਾਰੀਆਂ ਨੂੰ ਹਰਾ ਕੇ, ਵਿਰਸਾ ਸਿੰਘ ਵਲਟੋਹਾ ਵਰਗਿਆਂ ਨੂੰ ਸਾਰਿਆਂ ਦਾ ਖਾਤਾ ਸਾਫ਼ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਉਣਾ ਤੁਹਾਡੀ ਜ਼ਿੰਮੇਵਾਰੀ ਹੈ। ਹੁਣ ਫੈਸਲਾ ਤੁਹਾਡੇ ਹੱਥ ਹੈ। ਦੋ ਹੀ ਪੰਥ ਦੇ ਸਿਰਮੌਰ ਆਗੂ ਆ ਜਿਹੜੇ ਖੜ੍ਹੇ ਆ, ਇੱਕ ਸੰਗਰੂਰ ਤੋਂ ਭਾਈ ਸਿਮਰਨਜੀਤ ਸਿੰਘ ਮਾਨ ਤੇ ਦੂਸਰੇ ਭਾਈ ਅੰਮ੍ਰਿਤਪਾਲ ਸਿੰਘ। ਬਾਕੀ ਕਦੇ ਪਾਰਟੀਆਂ ਪਿੱਛੇ ਨਾ ਲੱਗਿਆ ਕਰੋ। ਜੇ ਪਾਰਟੀਆਂ ਪਿੱਛੇ ਲੱਗ ਕੇ ਝਾੜੂ ਵਾਲਿਆਂ ਨੂੰ ਬਾਨਵੇਂ ਐਮ ਐਲ ਏ ਜਿਤਾਏ ਹੈ, ਤਾਂ ਇਹ ਬੌਂਡਡ ਲੇਬਰ ਹੈ ਜਿਹੜੀ ਕਦੇ ਕਿਸੇ ਮਸਲੇ ਤੇ ਨਹੀਂ ਬੋਲੇ, ਭਾਵੇਂ ਉਹ ਪ੍ਰੀਤਪਾਲ ਵਰਗਿਆਂ ਨੂੰ ਬੋਰੀਆਂ 'ਚ ਪਾ ਕੇ ਕੁੱਟਿਆ ਗਿਆ ਹੋਵੇ, ਭਾਵੇਂ ਉਹ ਨੌਜਵਾਨਾਂ ਦੇ ਆ ਕੇ ਬਾਰਡਰ ਟੱਪ ਕੇ ਉਹਨਾਂ ਨੇ ਗੋਲੀਆਂ ਚਲਾਈਆਂ ਹੋਣ, ਭਾਵੇਂ ਆਪਣੇ ਟਰੈਕਟਰ ਭੰਨੇ ਹੋਣ। ਇਹਨਾਂ ਨੂੰ ਤਾਂ ਉੱਪਰੋਂ ਇੱਕ ਰੀਲ ਬਣ ਕੇ ਆਉਂਦੀ ਹੈ, ਉਹ ਅੱਗੇ ਸ਼ੇਅਰ ਕਰ ਦਿੰਦੇ ਆ। ਇਹ ਉਹਨਾਂ ਦੇ ਰੱਖੇ ਹੋਏ ਨੌਕਰ ਹੈ ਦੋਸਤੋ। ਕਦੇ ਕਿਸੇ ਪਾਰਟੀ ਮਗਰ ਨਾ ਲੱਗੋ। ਜਿਹੜੀ ਚੋਣ ਤੇ, ਜਿਹੜੀ ਸੀਟ ਤੇ, ਜਿਹੜੀ ਲੋਕ ਸਭਾ ਇਲੈਕਸ਼ਨ ਦੇ ਵਿੱਚ ਤੁਹਾਨੂੰ ਬੰਦਾ ਚੰਗਾ ਲੱਗਦਾ, ਉਹਨੂੰ ਚੁਣ ਕੇ ਲੋਕ ਸਭਾ 'ਚ ਭੇਜੋ ਤੇ ਭਾਈ ਅੰਮ੍ਰਿਤਪਾਲ ਸਿੰਘ ਵਰਗਿਆਂ ਦੀ ਜਿੱਤ ਯਕੀਨੀ ਬਣਾਓ। ਧੰਨਵਾਦ, ਸਤਿ ਸ਼੍ਰੀ ਅਕਾਲ।